ਸੋ ਤਰਨਤਾਰਨ ਦੀ ਜ਼ਿਮਨੀ ਚੋਣ ਨੂੰ ਲੈ ਕੇ ਇਸ ਵੇਲੇ ਦੀ ਵੱਡੀ ਖਬਰ ਦੱਸ ਦਈਏ ਕਿ ਤਰਨਤਾਰਨ ਦੀ ਜ਼ਿਮਨੀ ਚੋਣ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਚੋਣ ਕਮਿਸ਼ਨ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਇਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। Point of Punjab ਤੁਸੀਂ ਦੇਖ ਰਹੇ ਹੋ ਤੇ ਜਾਣਕਾਰੀ ਇਹ ਹੈ ਕਿ ਗਿਆਰਾਂ ਨਵੰਬਰ ਨੂੰ ਪੰਜਾਬ 'ਚ ਤਰਨਤਾਰਨ ਸੀਟ ਤੇ ਜ਼ਿਮਨੀ ਚੋਣ ਹੋਏਗੀ ਤੇ ਚੌਦਾਂ ਨਵੰਬਰ ਨੂੰ ਇਸ ਦਾ ਨਤੀਜਾ ਐਲਾਨ ਦਿੱਤਾ ਜਾਏਗਾ। ਸੋ ਲਗਾਤਾਰ ਗੱਲ ਕਰੀਏ ਤੇ ਪਿਛਲੇ ਲੰਬੇ ਸਮੇਂ ਤੋਂ ਤਰਨਤਾਰਨ 'ਚ ਸਿਆਸੀ ਅਖਾੜਾ ਭਖਿਆ ਹੋਇਆ ਸੀ, ਪਰ ਅੱਜ ਤਰੀਕਾਂ ਦੇ ਐਲਾਨ ਤੋਂ ਬਾਅਦ ਇਹ ਸਿਆਸੀ ਅਖਾੜਾ ਹੋਰ ਭਖਦਾ ਨਜ਼ਰ ਆਏਗਾ। ਮੌਜੂਦਾ ਵਿਧਾਇਕ ਜਿਹੜੇ ਹੁੰਦੇ ਸੀ ਕਸ਼ਮੀਰ ਸਿੰਘ ਸੋਹਲ, ਉਹਨਾਂ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। ਆਮ ਆਦਮੀ ਪਾਰਟੀ ਨੇ ਹਾਲਾਂਕਿ ਅਕਾਲੀ ਦਲ ਤੋਂ ਹਰਮੀਤ ਸਿੰਘ ਸੰਧੂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਕਰਾਇਆ, ਜਿਹੜੇ ਕਿ ਸਾਬਕਾ ਵਿਧਾਇਕ ਨੇ, ਤੇ ਹੁਣ ਉਹਨਾਂ ਨੂੰ ਹੁਣ ਤੋਂ ਕੁਝ ਦਿਨ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਰੈਲੀ ਦੌਰਾਨ ਆਪਣਾ ਉਮੀਦਵਾਰ ਐਲਾਨ ਦਿੱਤਾ ਸੀ। ਠੀਕ ਉਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਵੀ ਆਪਣੇ ਉਮੀਦਵਾਰ ਦਾ ਐਲਾਨ ਕਰ ਚੁੱਕੀ ਹੈ। ਹਾਲਾਂਕਿ ਭਾਰਤੀ ਜਨਤਾ ਪਾਰਟੀ ਉਸ ਸੀਟ ਤੇ ਬਹੁਤੀ ਮਜ਼ਬੂਤ ਨਹੀਂ ਨਜ਼ਰ ਆ ਰਹੀ ਹੈ, ਪਰ ਫਿਰ ਵੀ ਲਗਾਤਾਰ ਉਹਨਾਂ ਦੇ ਕੈਂਡੀਡੇਟ ਲੋਕਾਂ ਦੇ ਵਿਚਕਾਰ ਜਾ ਰਹੇ ਨੇ। ਤੇ ਉੱਥੇ ਹੀ ਕਾਂਗਰਸ ਪਾਰਟੀ ਨੇ ਹੁਣੇ ਥੋੜੇ ਦਿਨ ਪਹਿਲਾਂ ਹੀ ਆਪਣੇ ਉਮੀਦਵਾਰ ਦਾ ਐਲਾਨ ਕੀਤਾ ਸੀ, ਪਰ ਲਗਾਤਾਰ ਇਹ ਕਿਆਸ ਰਾਈਆਂ ਚੱਲ ਰਹੀਆਂ ਕਿ ਕਾਂਗਰਸ ਪਾਰਟੀ ਦਾ ਉਮੀਦਵਾਰ ਬਹੁਤਾ ਮਜ਼ਬੂਤ ਉਮੀਦਵਾਰ ਨਹੀਂ ਹੈ, ਜਿਸ ਕਰਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਕਾਂਗਰਸ ਪਾਰਟੀ ਦੇ ਅੰਦਰੂਨੀ ਖੇਮੇ ਦੇ ਵਿੱਚ ਵੀ ਚੱਲ ਰਹੀਆਂ ਨੇ। ਤੇ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਵੀ ਪ੍ਰਿੰਸੀਪਲ ਮੈਡਮ ਨੂੰ ਆਪਣਾ ਉਮੀਦਵਾਰ ਐਲਾਨ ਚੁੱਕੀ ਹੈ। ਹਾਲਾਂਕਿ ਅਕਾਲੀ ਦਲ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਚਰਚਾਵਾਂ, ਕਿਆਸ ਰਹੀਆਂ, ਕਹਿ ਲਈਏ ਕਿ ਸੁਗਬੁਗਾਹਟ ਹੈ ਕਿ ਅਕਾਲੀ ਦਲ ਦਾ ਕੈਂਡੀਡੇਟ ਕਿੰਨਾ ਕੁ ਤਾਲ ਠੋਕਦਾ, ਕਿੰਨਾ ਕੁ ਮਜ਼ਬੂਤ ਫਾਈਟ ਦਿੰਦਾ ਨਜ਼ਰ ਆਏਗਾ। ਪਰ ਸਾਰਿਆਂ ਦੀਆਂ ਨਜ਼ਰਾਂ ਇਸ ਤਰਨਤਾਰਨ ਜ਼ਿਮਨੀ ਚੋਣ ਲਈ ਹੁਣ ਲੱਗੀਆਂ ਹੋਈਆਂ ਨੇ ਪੰਥਕ ਕੈਂਡੀਡੇਟ ਤੇ, ਯਾਨੀ ਕਿ ਅੰਮ੍ਰਿਤਪਾਲ, ਜਿਹੜੇ ਕਿ ਮੌਜੂਦਾ ਮੈਂਬਰ ਪਾਰਲੀਮੈਂਟ ਵੀ ਨੇ ਇਲਾਕੇ ਤੋਂ, ਔਰ ਲਗਾਤਾਰ ਉਸ ਏਰੀਏ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਵੇਖਿਆ ਕਿ ਕਿਸ ਤਰ੍ਹਾਂ ਦੀਆਂ ਵੋਟਾਂ ਪੰਥਕ ਪਾਰਟੀ ਨੂੰ ਪਈਆਂ ਸੀ। ਸੋ ਅੰਮ੍ਰਿਤਪਾਲ ਦੀ ਪਾਰਟੀ ਦਾ ਕੈਂਡੀਡੇਟ ਕੌਣ ਹੋਏਗਾ, ਕਿਸ ਦੇ ਉੱਤੇ ਦਾਅ ਖੇਡਿਆ ਜਾਂਦਾ, ਉਸ ਤੋਂ ਬਾਅਦ ਕਿਤੇ ਨਾ ਕਿਤੇ ਤਰਨਤਾਰਨ ਜ਼ਿਮਨੀ ਚੋਣ ਦੀ ਜਿਹੜੀ ਪਿਕਚਰ ਹੈ ਉਹ ਕਲੀਅਰ ਹੁੰਦੀ ਨਜ਼ਰ ਆਏਗੀ। ਪਰ ਕੁੱਲ ਮਿਲਾ ਕੇ ਚੋਣ ਤਰੀਕਾਂ ਦੇ ਐਲਾਨ ਤੋਂ ਬਾਅਦ ਸਿਆਸੀ ਅਖਾੜਾ ਪੂਰੇ ਤੌਰ ਤੇ ਭਖ ਚੁੱਕਿਆ ਹੈ ਔਰ ਲਗਾਤਾਰ ਹਾਲਾਂਕਿ ਇਹ ਵੀ ਇੱਕ ਵੱਡੀ ਚਰਚਾ ਹੈ ਕਿ ਸਰਕਾਰ ਬਾਈ ਇਲੈਕਸ਼ਨ ਦੇ ਵਿੱਚ, ਜ਼ਿਮਨੀ ਚੋਣਾਂ ਦੇ ਵਿੱਚ ਹਮੇਸ਼ਾ ਭਾਰੀ ਰਹਿੰਦੀ ਹੈ। ਜੇ ਅਸੀਂ ਗੱਲ ਕਰੀਏ ਦੋ ਹਜ਼ਾਰ ਬਾਈ ਤੋਂ ਬਾਅਦ ਪੰਜਾਬ ਦੇ ਵਿੱਚ ਜਿੰਨੀਆਂ ਵੀ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਹੋਈਆਂ, ਚਾਹੇ ਉਹ ਜਲੰਧਰ ਵੈਸਟ ਦੀ ਹੋਈ, ਉਹ ਵੀ ਆਮ ਆਦਮੀ ਪਾਰਟੀ ਨੇ ਜਿੱਤੀ ਸੀ। ਇਸ ਤੋਂ ਬਾਅਦ ਚਾਰ ਜ਼ਿਮਨੀ ਚੋਣਾਂ ਪਿਛਲੇ ਸਾਲ ਹੋ ਕੇ ਹਟੀਆਂ, ਜਿਨ੍ਹਾਂ ਦੇ ਵਿੱਚ ਬਰਨਾਲਾ, ਜਿਨ੍ਹਾਂ ਦੇ ਵਿੱਚ ਗਿੱਦੜਬਾਹਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ, ਉਹਨਾਂ ਚੋਂ ਤਿੰਨ ਜਿਹੜੀਆਂ ਸੀਟਾਂ ਨੇ ਉਹ ਆਮ ਆਦਮੀ ਪਾਰਟੀ ਨੇ ਜਿੱਤੀਆਂ ਸੀ ਤੇ ਇੱਕ ਸੀਟ ਕਾਂਗਰਸ ਦੇ ਖਾਤੇ ਦੇ ਵਿੱਚ ਬਰਨਾਲੇ ਵਾਲੀ ਗਈ ਸੀ। ਪਰ ਹੁਣ ਵੇਖਣਾ ਹੋਏਗਾ ਕਿ ਹੁਣ ਇਸ ਮਸਲੇ ਤੇ, ਯਾਨੀ ਕਿ ਇਸ ਜ਼ਿਮਨੀ ਚੋਣ ਜਿਹੜੀ ਤਰਨਤਾਰਨ ਵਾਲੀ ਹੈ, ਉਹ ਕਿਹਦੇ ਪਾਲੇ ਜਾਂਦੀ ਨਜ਼ਰ ਆਉਂਦੀ ਹੈ। ਬਸ ਨਜ਼ਰਾਂ ਜਿਹੜੀਆਂ ਉਹ ਪੰਥਕ ਪਾਰਟੀ ਦੇ ਕੈਂਡੀਡੇਟ ਤੇ ਟਿਕੀਆਂ ਹੋਈਆਂ ਨੇ।